ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ videos ਨੂੰ ਸਾਂਝਾ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਇੱਕ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਇਹ ਕੁਝ ਗੱਲਾਂ ਸਾਧੂ ਸੰਤਾਂ ਬਾਰੇ ਹੈ। ਸਾਧ ਸੰਗਤ ਜੀ, ਸਾਧੂ ਸੰਤ ਵਾਰ-ਵਾਰ ਦੁਨੀਆ ਉੱਤੇ ਜਨਮ ਕਿਉਂ ਲੈਂਦੇ ਨੇ, ਉਹਨਾਂ ਦੇ ਕੁਝ ਕੌਤਕ ਦੱਸਣ ਜਾ ਰਹੇ ਹਾਂ। ਸਾਧ ਸੰਗਤ ਜੀ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਜੀ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਦੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਇਸ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਇਸ ਦੁਨੀਆ ਦੇ ਵਿੱਚ ਕਹਿੰਦੇ 6 ਤਰ੍ਹਾਂ ਦੀ ਗਤੀ ਹੁੰਦੀ ਹੈ। ਪਾਪੀਆਂ ਦੀ, ਪੁੰਨੀਆਂ ਦੀ, ਪ੍ਰਾਣਜਾਮੀਆਂ ਦੀ, ਭਗਤਾਂ ਦੀ, ਬ੍ਰਹਮ ਗਿਆਨੀਆਂ ਦੀ ਤੇ ਕਾਰਕਾਂ ਦੀ, 6 ਤਰ੍ਹਾਂ ਦੀ ਗਤੀ ਹੁੰਦੀ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਜਿਹੜੀ ਹੁੰਦੀ ਹੈ, ਸਭ ਤੋਂ ਪਹਿਲੀ ਪਾਪੀਆਂ ਦੀ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਖਣ ਮਧਾਣੀਆਂ ਜਿਉ ਮੱਥੈ ਧਰਮ ਰਾਏ। ਸਾਧ ਸੰਗਤ ਜੀ, ਇਹ ਪਾਪੀਆਂ ਦੀ ਗਤੀ, ਇਹਨਾਂ ਦੀ ਪਹੁੰਚ ਨਰਕਾਂ ਤੱਕ ਹੁੰਦੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਕਹਿੰਦੇ ਭਾਈ ਜਿਹੜੇ ਪਾਪੀ ਹੁੰਦੇ ਨਾ, ਪਾਪੀ ਆਪਣੇ ਕਰਮ ਕਮਾਈ ਜਾਂਦੇ ਨੇ। ਸਾਧ ਸੰਗਤ ਜੀ, ਜਦੋਂ ਉਹਨਾਂ ਦਾ ਲੇਖਾ ਜੋਖਾ ਹੁੰਦਾ ਹੈ ਤਾਂ ਉਹਨਾਂ ਨੂੰ ਨਰਕਾਂ ਵਿੱਚ ਹੀ ਜਗ੍ਹਾ ਮਿਲਦੀ ਹੈ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਖਣ ਮਰਦਾਣੀਆਂ ਜਿਉ ਮੱਥੈ ਧਰਮ ਰਾਏ।
ਸਾਧ ਸੰਗਤ ਜੀ, ਦੂਜੀ ਹੁੰਦੀ ਹੈ ਪੁੰਨੀਆਂ ਦੀ। ਸਾਧ ਸੰਗਤ ਜੀ, ਪੁੰਨੀ ਨਾਮ ਨਹੀਂ ਜਪਦੇ, ਦਾਨ ਪੁੰਨ ਨਹੀਂ ਕਰਦੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਧਰਮਰਾਜ ਦੇ ਸਾਹਮਣੇ ਖੜ੍ਹੇ ਹੋ ਜਾਣਗੇ। ਧਰਮਰਾਜ ਚਿੱਤਰਗੁਪਤਾ ਨੂੰ ਕਹਿੰਦਾ, ਲੇਖਾ ਦੱਸੋ ਭਾਈ। ਮਹਾਰਾਜ, ਨਾਮ ਨਹੀਂ ਜਪਿਆ ਪਰ ਦਾਨ ਪੁੰਨ ਕਰਦੇ ਰਹੇ, ਮੰਦੇ ਕਰਮ ਕੋਈ ਨਹੀਂ ਕੀਤਾ, ਦਾਨ ਪੁੰਨ ਕੀਤਾ। ਕਹਿੰਦੇ ਇਸ ਨੂੰ ਸਵਰਗ ਦੇ ਦਿਓ। ਸਾਧ ਸੰਗਤ ਜੀ, ਇਹਨਾਂ ਦੀ ਪਹੁੰਚ ਸਵਰਗਾਂ ਤੱਕ ਹੋ ਜਾਂਦੀ ਹੈ ਪਰ ਮੁਕਤੀ ਨਹੀਂ ਮਿਲਦੀ। ਸਵਰਗਾਂ ਤੋਂ ਫਿਰ ਦੁਬਾਰਾ ਧਰਤੀ 'ਤੇ ਆਉਣਾ ਪੈਂਦਾ ਹੈ। ਜੇ ਤੁਸੀਂ ਚੰਗੇ ਕਰਮ ਕੀਤੇ ਪਰ ਨਾਮ ਨਹੀਂ ਜਪਿਆ, ਘੁੰਮ ਕੇ ਫਿਰ ਧਰਤੀ ਉੱਤੇ ਹੀ ਆਉਣਾ ਪਵੇਗਾ। ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਪੁੰਨ ਦਾਨ ਦੋ ਜੋ ਬੀਜਦੇ, ਸਰਬ ਧਰਮ ਗਏ ਕੈ ਜਾਈ। ਪੁੰਨ ਦਾਨ ਜੋ ਬੀਜਦੇ, ਸਭ ਧਰਮ ਗਏ ਕੈ ਜਾਈ। ਫਿਰ ਧਰਤੀ ਉੱਤੇ ਆਉਣ ਦਾ ਫਾਇਦਾ ਕੀ ਹੋਇਆ? ਜੇ ਇਨਸਾਨ ਦੀ ਜ਼ਿੰਦਗੀ ਮਿਲੀ ਹੈ ਤਾਂ ਹੁਣ ਹੀ ਬੰਦੇ ਨੂੰ ਆਪਣਾ ਜੀਵਨ ਸਫਲਾ ਕਰ ਲੈਣਾ ਚਾਹੀਦਾ ਹੈ। ਸਾਧ ਸੰਗਤ ਜੀ, ਮੂਲ ਮੰਤਰ ਦੇ ਜਾਪ ਨਾਲ ਬਾਣੀ ਪੜ੍ਹੋ, ਜਿੰਨਾ ਜ਼ਿਆਦਾ ਪੜ੍ਹ ਸਕਦੇ ਹੋ ਬਾਣੀ ਪੜ੍ਹਿਆ ਕਰੋ। ਇਸ ਤੋਂ ਬਾਅਦ ਪਤਾ ਨਹੀਂ ਤੁਹਾਨੂੰ ਮਨੁੱਖਾ ਜਨਮ ਮਿਲਣਾ ਹੈ ਜਾਂ ਨਹੀਂ ਮਿਲਣਾ। ਸਾਧ ਸੰਗਤ ਜੀ, ਜਿਹੜਾ ਵਾਹਿਗੁਰੂ ਦਾ ਨਾਮ ਜਪੇਗਾ ਉਸ ਨੂੰ ਹੀ ਸਾਧ ਸੰਗਤ ਜੀ ਅੱਗੇ ਜਾ ਕੇ ਮੁਕਤੀ ਮਿਲੇਗੀ, ਨਹੀਂ ਤਾਂ ਫਿਰ ਤੁਹਾਨੂੰ ਇਸ ਧਰਤੀ 'ਤੇ ਦੁਬਾਰਾ ਜਨਮ ਲੈਣਾ ਪਵੇਗਾ, ਕਿਉਂਕਿ ਜਿੰਨੀ ਦੇਰ ਤੁਸੀਂ ਨਾਮ ਨਹੀਂ ਜਪੋਗੇ ਓਨੀ ਦੇਰ ਤੁਹਾਨੂੰ ਧਰਤੀ 'ਤੇ ਦੁਬਾਰਾ ਆਉਣਾ ਹੀ ਪਵੇਗਾ। ਤੁਹਾਨੂੰ 84 ਲੱਖ ਜੂਨਾਂ ਕੱਟਣੀਆਂ ਹੀ ਪੈਣਗੀਆਂ। ਸਾਧ ਸੰਗਤ ਜੀ, ਤੀਜੀ ਹੁੰਦੀ ਹੈ ਪੁਰਾਣ ਜਾਮੀਆਂ ਦੀ ਗਤੀ। ਸਾਧ ਸੰਗਤ ਜੀ, ਉਹਨਾਂ ਦੀ ਬ੍ਰਹਮਾ ਲੋਕਾਂ ਤੱਕ ਪਹੁੰਚ ਹੁੰਦੀ ਹੈ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਬ੍ਰਹਮ ਦਾ ਗਿਆਨ ਹੁੰਦਾ ਹੈ। ਚੌਥੀ ਹੁੰਦੀ ਹੈ ਸਾਧ ਸੰਗਤ ਜੀ ਭਗਤਾਂ ਦੀ। ਇਸੇ ਤਰ੍ਹਾਂ ਹੀ ਗੁਰਬਾਣੀ ਦਾ ਫਰਮਾਨ ਹੈ, ਭਗਤ ਤੇਰੇ ਮਨ ਭਰਮ ਦੇ, ਦਰ ਸੋਹਣ ਕੀਰਤ ਗਾਵਦੇ। ਸਾਧ ਸੰਗਤ ਜੀ, ਭਗਤ ਤੇਰੇ ਮਨ ਭਾਵਦੇ, ਦਰ ਸੋਹਤ ਕੀਰਤ ਗਾਵਦੇ। ਭਗਤਾਂ ਦੀ ਪਹੁੰਚ ਹੁੰਦੀ ਹੈ ਸੱਚਖੰਡ ਤੱਕ। ਸਾਧ ਸੰਗਤ ਜੀ, ਇਹਨਾਂ ਦੀ ਪਹੁੰਚ ਸੱਚਖੰਡ ਤੱਕ ਹੁੰਦੀ ਹੈ। ਇਸ ਤੋਂ ਬਾਅਦ ਆਉਂਦੀ ਹੈ ਸਾਧ ਸੰਗਤ ਜੀ ਬ੍ਰਹਮ ਗਿਆਨੀਆਂ ਦੀ।
ਇਸੇ ਤਰ੍ਹਾਂ ਹੀ ਗੁਰਬਾਣੀ ਦਾ ਫਰਮਾਨ ਹੈ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਵੇ। ਸਾਧ ਸੰਗਤ ਜੀ, ਬਾਬਾ ਬੁੱਢਾ ਸਾਹਿਬ ਵਰਗੇ ਜਿਨ੍ਹਾਂ ਦਾ ਮਨ ਸੱਚਾ ਸੀ, ਹਰ ਟਾਈਮ ਤੁਸੀਂ ਜਾਣਦੇ ਹੀ ਹੋ, ਉਹਨਾਂ ਨੇ 6 ਪਾਤਸ਼ਾਹੀਆਂ ਤੱਕ ਸਾਧ ਸੰਗਤ ਜੀ ਆਪਣੀ ਸੇਵਾ ਨਿਭਾਈ ਹੈ। ਸਾਧ ਸੰਗਤ ਜੀ, ਉਹਨਾਂ ਦਾ ਮਨ ਸੱਚਾ ਸੀ, ਉਹਨਾਂ ਨੇ ਬਾਣੀ ਦਾ ਬਹੁਤ ਜਾਪ ਕੀਤਾ ਹੈ। ਇਹਨਾਂ ਨੂੰ ਕਹਿੰਦੇ ਨੇ ਭਾਈ ਜਿਨ੍ਹਾਂ ਨੂੰ ਬ੍ਰਹਮ ਦਾ ਗਿਆਨ ਹੁੰਦਾ ਹੈ। ਸਾਧ ਸੰਗਤ ਜੀ, ਉਹਨਾਂ ਦੀ ਪਹੁੰਚ ਹੁੰਦੀ ਹੈ ਨਿਰੰਕਾਰ ਤੱਕ, ਅਕਾਲ ਪੁਰਖ ਤੱਕ। ਸਾਧ ਸੰਗਤ ਜੀ, ਇਸ ਤੋਂ ਬਾਅਦ ਆਉਂਦੀ ਹੈ ਸਾਧ ਸੰਗਤ ਜੀ ਕਾਰਕ ਪੁਰਸ਼ਾਂ ਦੀ, ਜਿਹੜੇ ਹੁੰਦੇ ਨੇ ਸੰਤ ਈਸ਼ਵਰ ਸਿੰਘ ਵਰਗੇ ਸਾਧ ਸੰਗਤ ਜੀ ਰਾੜਾ ਸਾਹਿਬ ਵਾਲੇ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ, ਸੰਤ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ। ਸਾਧ ਸੰਗਤ ਜੀ, ਇਹ ਹੁੰਦੇ ਨੇ ਕਾਰਕ ਪੁਰਸ਼, ਇਹਨਾਂ ਨੂੰ ਕਹਿੰਦੇ ਨੇ ਕਾਰਕ ਪੁਰਸ਼। ਦੁਨੀਆ ਉੱਤੇ ਆਉਂਦੇ ਨੇ ਨਾਮ ਜਪਾਉਣ ਵਾਸਤੇ। ਸਾਧ ਸੰਗਤ ਜੀ, ਇਹਨਾਂ ਨੂੰ ਕਹਿੰਦੇ ਨੇ। ਹੁਣ ਮੁਕਤੀ ਹੁੰਦੀ ਹੈ ਇੱਕ ਜੀਵਨ ਮੁਕਤ, ਇੱਕ ਵਿਦੇਹ ਮੁਕਤ। ਮੁਕਤੀ ਵੀ ਦੋ ਤਰ੍ਹਾਂ ਦੀ ਹੁੰਦੀ ਹੈ ਸਾਧ ਸੰਗਤ ਜੀ, ਸੁਣੋ ਧਿਆਨ ਦੇ ਨਾਲ। ਆਪਾਂ ਜੀਵਨ ਮੁਕਤ ਹਾਂ ਜੋ ਬਾਬੇ ਨਾਨਕ ਨਾਲ ਜੁੜ ਗਿਆ, ਗੁਰੂ ਨਾਨਕ ਪਾਤਸ਼ਾਹ ਜੀ ਨਾਲ ਜੁੜ ਗਿਆ, ਮੂਲ ਮੰਤਰ ਦਾ ਜਾਪ ਕਰਦਾ ਹੈ, ਉਹ ਜੀਵਨ ਮੁਕਤ ਹੈ। ਸਾਧ ਸੰਗਤ ਜੀ, ਜਿਉਂਦਿਆਂ ਮੁਕਤ ਜਦੋਂ ਇਨਸਾਨ ਇਹ ਦੇਹ ਛੱਡਦਾ ਹੈ, ਵਿਦੇਹ ਮੁਕਤੀ ਨੂੰ ਨਹੀਂ ਮਿਲਦਾ। ਸਭ ਤੋਂ ਪਹਿਲਾਂ ਸਭ ਨੂੰ ਨਹੀਂ ਮਿਲਦਾ। ਜੇ ਆਪਾਂ ਕਹੀਏ ਤੂੰ ਵਿਦੇਹ ਮੁਕਤ ਹੋ ਗਿਆ, ਵਿਦੇਹ ਮੁਕਤੀ ਹੁੰਦੀ ਹੈ ਸੂਖਸ਼ਮ ਸਰੀਰ ਜਦੋਂ ਪਾਲਕੀ ਵਿੱਚ ਬਿਠਾ ਕੇ ਲੈ ਜਾਂਦੇ ਨੇ ਤਾਂ ਨਿਰੰਕਾਰ ਦੀ ਜੋਤ, ਜਿਹੜੀ ਜੋਤ ਹੈ। ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਜਿਮੀ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਬਾਢ ਹੈ ਨਾ ਘਾਟ ਹੈ, ਨਾ ਘਾਟ ਹੈ ਨਾ ਬਾਢ ਹੋਤ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ ਭਾਈ ਪਰਮੇਸ਼ਰ ਕੀ ਹੈ? ਜੋਤ ਹੈ, ਅਕਾਲ ਪੁਰਖ ਜੀ ਦੀ ਉਹ ਜੋਤ ਹੈ। ਹੁਣ ਜੋਤ ਦੇ ਸਾਹਮਣੇ 25 ਫੁੱਟ ਖੜ੍ਹ ਜਾਣਾ ਸਰੀਰ ਨੇ। ਸਾਧ ਸੰਗਤ ਜੀ, ਜਦੋਂ ਬੰਦੇ ਦੀ ਮੌਤ ਹੋ ਜਾਂਦੀ ਹੈ, ਜਦੋਂ ਉਸ ਦੇ ਵਿੱਚੋਂ ਰੂਹ ਨਿਕਲਦੀ ਹੈ, ਸਭ ਤੋਂ ਪਹਿਲਾਂ ਉਹ ਜੋਤ ਦੇ ਸਾਹਮਣੇ ਜਾ ਕੇ 25 ਫੁੱਟ ਪਿੱਛੇ ਜਾ ਕੇ ਸਰੀਰਕ ਖੜ੍ਹਾ ਹੋ ਜਾਂਦਾ ਹੈ। ਇਹ ਗੱਲਾਂ ਬ੍ਰਹਮ ਦੀਆਂ ਨੇ। ਸਾਧ ਸੰਗਤ ਜੀ, ਇਹ ਸੰਤ ਮਹਾਂਪੁਰਸ਼ਾਂ ਜੀ ਨੇ ਦੱਸੀਆਂ ਨੇ। ਇਹ ਜਿਹੜਾ ਨੂੰ ਬ੍ਰਹਮ ਦਾ ਗਿਆਨ ਹੈ ਉਹ ਹੀ ਦੱਸ ਸਕਦੇ ਨੇ, ਹੋਰ ਕੋਈ ਬੰਦਾ ਨਹੀਂ ਦੱਸ ਸਕਦਾ। ਇਹ ਗੱਲਾਂ ਸੱਚ ਨੇ। ਸਾਧ ਸੰਗਤ ਜੀ, ਆਪਾਂ ਕਿਹੜਾ ਕਦੀ ਦੇਖਿਆ ਵਾ ਕਿ ਮਰ ਕੇ ਕੀ ਕੁਛ ਹੁੰਦਾ ਹੈ, ਜਾਂ ਤੁਹਾਨੂੰ ਕਿਸੇ ਨੇ ਦੱਸਿਆ ਹੈ? ਇਹ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਜੀ ਨੇ ਦੱਸਿਆ ਹੈ ਭਾਈ। ਇਹ ਬ੍ਰਹਮ ਗਿਆਨੀ ਹੀ ਦੱਸ ਸਕਦੇ ਨੇ। ਆਮ ਲੋਕਾਂ ਨੂੰ ਜੋ ਆਪਾਂ ਦੱਸਦੇ ਹਾਂ ਤਾਂ ਲੋਕ ਹੱਸਦੇ ਨੇ, ਮਜ਼ਾਕ ਬਣਾਉਂਦੇ ਨੇ, ਪਰ ਇਹ ਗੱਲਾਂ ਬਹੁਤ ਕੰਮ ਦੀਆਂ ਨੇ। ਬ੍ਰਹਮ ਗਿਆਨੀ ਹੁਣ ਘੱਟ ਇਹ ਗੱਲਾਂ ਦੱਸਦੇ ਨੇ ਤਾਂ ਕਿ ਲੋਕ ਜਾਗਰੂਕ ਹੋ ਸਕਣ, ਉਹਨਾਂ ਨੂੰ ਗਿਆਨ ਹੋ ਸਕੇ। ਸਾਧ ਸੰਗਤ ਜੀ, ਸੂਖਸ਼ਮ ਸਰੀਰ ਜਦੋਂ 20-25 ਫੁੱਟ ਨਿਰੰਕਾਰ ਦੀ ਜੋਤ ਕੋਲ ਸਾਧ ਸੰਗਤ ਜੀ ਖੜ੍ਹਦਾ ਹੈ, ਉਸ ਵਿੱਚੋਂ ਹੁੰਦਾ ਹੈ ਇੱਕ ਮਨ ਤੇ ਇੱਕ ਆਤਮਾ। ਜਿਹੜਾ ਮਨ ਹੈ ਉਹ ਗੁਰੂ ਦੇ ਚਰਨਾਂ ਵਿੱਚ ਚਲੇ ਜਾਂਦਾ ਹੈ, ਜਿਹੜੀ ਆਤਮਾ ਹੈ ਉਹ ਪਰਮਾਤਮਾ ਵਿੱਚ ਸਮਾ ਜਾਂਦੀ ਹੈ। ਉਹ ਕਹਿੰਦੇ ਨੇ ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਸੂਰਜ ਕਿਰਨ ਮਿਲੈ ਜਲ ਕਾ ਜਲ ਹੁਆ ਰਾਮ, ਜੋਤੀ ਜੋਤਲੀ ਸੰਪੂਰਨ ਥੀਆ ਰਾਮ। ਇਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ ਭਾਈ, ਸੂਰਜ ਕਿਰਨ ਮਿਲੈ ਜਲ ਕਾ ਜਲ ਹੋਆ ਰਾਮ, ਜੋਤੀ ਜੋਤਲੀ ਸੰਪੂਰਨ ਥੀਆ ਰਾਮ। ਸਾਧ ਸੰਗਤ ਜੀ, ਜਿਹੜੇ ਰੱਬ ਦੇ ਪਿਆਰਾ ਹੁੰਦੇ ਆ ਨਾ, ਸੰਤ ਮਹਾਂਪੁਰਸ਼ ਜੀ ਸ਼ਹੀਦ ਸਿੰਘ ਦੀ ਮੁਕਤੀ ਹੋ ਜਾਂਦੀ ਹੈ ਤਾਂ ਸੰਸਾਰ ਦਾ ਭਲਾ ਕੌਣ ਕਰੇ? ਸੰਤ ਮਹਾਂਪੁਰਸ਼ ਜੀ ਇਸ ਲਈ ਭਾਈ ਦੁਨੀਆ 'ਤੇ ਬਾਰ-ਬਾਰ ਆਉਂਦੇ ਨੇ ਦੁਨੀਆ ਦਾ ਭਲਾ ਕਰਨ ਲਈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਤੇਰੇ ਜਨ ਪਰ ਉਪਕਾਰੀ ਆਏ ਜੀ ਦਾਨੈ ਤੇ, ਭਗਤੀ ਲਇਨ ਹਰ ਸਿਉ ਲੈਨ ਸੈ ਮਿਲਾਏ ਪਗ ਖੜੇ। ਹਰ ਸੰਤ ਹਮਾਰੇ ਜਿਨ ਕਰ ਤਨ ਹੈ ਨਾਮ ਪਰਵਾਣ, ਗਣੀ ਸੇ ਆਏ ਸਫਲ ਤਨਾ ਕੇ ਕਾਮ। ਭਗਤ ਨਾਮ ਕਾ ਵਪਾਰ ਕੀਆ, ਹਰਿ ਕੇ ਨਾਮ ਕੈ ਬੇਪਾਰੀ ਹੀਰਾ ਹਾਥ ਚੜਿਆ ਨਿਰਮੋਲਕ। ਸੰਸਾਰੀ ਕਿਨੀ ਬੰਜਿਆ, ਕਿਨਸੀ ਪਾਂਬਾ ਕਿਨਹੀ ਲੋਹਾ ਸਿਪਾਹੀ। ਸੰਤੋ ਵਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ।
ਸਾਧ ਸੰਗਤ ਜੀ, ਇਹ ਤੇ ਤੁਹਾਨੂੰ ਦੱਸਿਆ ਅਸੀਂ ਨੇ ਵੀ ਕਿਹਨਾਂ ਦੀ ਮੁਕਤੀ ਹੁੰਦੀ ਹੈ, ਕਿਹੜੇ ਦੁਨੀਆ ਤੇ ਵਾਰ-ਵਾਰ ਜਨਮ ਲੈਂਦੇ ਨੇ। ਸਾਧ ਸੰਗਤ ਜੀ, ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਨੇ, ਇਹ ਦੁਨੀਆ ਤੇ ਇਸ ਲਈ ਵਾਰ-ਵਾਰ ਜਨਮ ਲੈਂਦੇ ਨੇ ਸਾਧ ਸੰਗਤ ਜੀ, ਤਾਂ ਜੋ ਬੰਦੋ ਦੁਨੀਆ ਦਾ ਭਲਾ ਕਰ ਸਕਣ, ਸਾਧ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜ ਸਕਣ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਜਿੰਨੀ ਦੇਰ ਤੁਸੀਂ ਨਾਮ ਨਹੀਂ ਜਪਦੇ, ਗੁਰੂ ਦੀ ਬਾਣੀ ਨਹੀਂ ਪੜ੍ਹਦੇ, ਉਨੀ ਦੇਰ ਤੁਹਾਨੂੰ ਸਾਧ ਸੰਗਤ ਜੀ 84 ਲੱਖ ਜੂਨਾਂ ਭੁਗਤਣੀਆਂ ਹੀ ਪੈਣਗੀਆਂ। ਜਦੋਂ ਤੁਸੀਂ ਨਾਮ ਜਪਦੇ ਹੋ ਸਾਧ ਸੰਗਤ ਜੀ, ਉਦੋਂ ਤੁਹਾਨੂੰ ਮੁਕਤੀ ਮਿਲ ਜਾਂਦੀ ਹੈ। ਸਾਧ ਸੰਗਤ ਜੀ, ਮਾੜੇ ਕਰਮ ਨਾ ਕਰੋ। ਸਾਧ ਸੰਗਤ ਜੀ, ਕਿਸੇ ਦਾ ਮਾੜਾ ਨਾ ਕਰੋ, ਆਪਣੇ ਚੰਗੇ ਕਰਮ ਹੀ ਕਰੋ, ਉਹ ਹੀ ਤੁਹਾਡੇ ਨਾਲ ਜਾਣੇ ਨੇ। ਸਾਧ ਸੰਗਤ ਜੀ, ਤੁਸੀਂ ਮਾੜੇ ਕਰਮਾਂ ਦਾ ਨਤੀਜਾ ਵੀ ਤੁਹਾਨੂੰ ਅੱਗੇ ਜਾ ਕੇ ਭੁਗਤਣਾ ਪਵੇਗਾ। ਇਸ ਜਨਮ ਵਿੱਚ ਕੋਈ ਨਹੀਂ ਦੇਖਦਾ ਕਿ ਕੌਣ ਗਲਤ ਕਰ ਰਿਹਾ ਹੈ, ਕੌਣ ਸਹੀ ਕਰ ਰਿਹਾ ਹੈ। ਜੇ ਤੁਸੀਂ ਗਲਤ ਵੀ ਕਰਦੇ ਹੋ ਨਾ, ਤਾਂ ਗੁਰੂ ਮਹਾਰਾਜ ਜੀ ਤੁਹਾਨੂੰ ਦੇਖ ਰਹੇ ਨੇ। ਸਾਧ ਸੰਗਤ ਜੀ, ਇਸ ਕਰਕੇ ਭਾਈ ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ। ਸਾਧ ਸੰਗਤ ਜੀ, ਇਹ ਸਾਰੀ ਕਥਾ ਸੰਤ ਮਹਾਂਪੁਰਸ਼ ਜੀ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਨੇ ਸਾਰੀ ਕਥਾ ਬਾਰੇ ਦੱਸਿਆ ਹੋਇਆ ਹੈ। ਸਾਧ ਸੰਗਤ ਜੀ, ਆਮ ਲੋਕ ਕੋਈ ਨਹੀਂ ਦੱਸ ਸਕਦੇ, ਜਿਨ੍ਹਾਂ ਨੂੰ ਬ੍ਰਹਮ ਦਾ ਗਿਆਨ ਹੁੰਦਾ ਹੈ ਉਹ ਹੀ ਦੱਸ ਸਕਦੇ ਨੇ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਅਸੀਂ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਹੁਣ ਤੁਸੀਂ ਇਸ ਵੀਡੀਓ ਤੱਕ ਬਣੇ ਰਹਿਣਾ। ਸਾਧ ਸੰਗਤ ਜੀ, ਕੱਲ੍ਹ ਨੂੰ ਅਸੀਂ ਇੱਕ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਉਹ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਜੀ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।